ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਅੱਜ ਸਾਡੇ ਲਈ ਬੜਾ ਇਤਿਹਾਸਕ ਦਿਨ ਹੈ, ਅੱਜ ਗੁਰਪੁਰਬ ਹੈ ਔਰ ਸਭ ਨੂੰ ਇਸ ਮਹਾਨ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਇਹਦੇ ਨਾਲ ਦੀ ਨਾਲ ਇੱਕ ਅੱਜ ਹੋਰ ਹਿਸਟੋਰੀਕਲ ਡੇ ਬਣਨ ਲਈ ਜਾ ਰਿਹਾ ਪੰਜਾਬ ਵਾਸੀਆਂ ਦੇ ਲਈ, ਜਦੋਂ shahpur ਕੰਡੀ dam ਜਿਹੜਾ ਅੱਜ ਬਣ ਕੇ ਤਿਆਰ ਹੋਇਆ ਔਰ ਉਹਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਜਾਣਾ। ਸੋ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਪੰਜਾਬ ਦੇ ਮੇਰੇ ਕੈਬਨਿਟ ਦੇ ਕਲੀਗ ਆਪਣਾ ਗੋਇਲ ਸਾਹਿਬ, ਵਰਿੰਦਰ ਗੋਇਲ ਜੀ, ਉਹਨਾਂ ਨੇ ਤੁਹਾਨੂੰ ਬਰੀਫ ਕੀਤਾ। ਸੋ ਮੈਂ ਮੋਟੇ ਤੌਰ ਤੇ ਇਹਨਾਂ ਨੂੰ ਔਰ ਮਾਨਯੋਗ ਮੁੱਖ ਮੰਤਰੀ ਜੀ ਨੂੰ ਜੀ ਆਇਆਂ ਕਹਿੰਦਾ ਆਪਣੇ ਜ਼ਿਲ੍ਹਾ ਵਾਸੀਆਂ ਵੱਲੋਂ। ਔਰ 3334 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਸਾਰਿਆ ਗਿਆ ਇਹ shahpur ਕੰਡੀ dam, ਜਿਹੜਾ ਕਈ ਪਰਿਸਥਿਤੀਆਂ 'ਚੋਂ ਗੁਜ਼ਰਦਾ ਹੋਇਆ, ਕਈ ਮੈਂ ਸਮਝਦਾ ਵੀ ਉਤਰਾਅ ਚੜ੍ਹਾਵਾਂ 'ਚੋਂ ਲੰਘਦਾ, ਅੱਜ ਉਹ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਸੋ ਭਾਵੇਂ ਕਈ ਇਹਦੇ ਵਿੱਚ ਟੈਕਨੀਕਲੀ ਪ੍ਰੋਬਲਮ ਆਈਆਂ, ਕਾਨੂੰਨੀ ਆਈਆਂ, ਪਰ 2022 ਤੋਂ ਬਾਅਦ ਜਿੰਨਾ ਸਪੀਡ ਦੇ ਨਾਲ ਕੰਮ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਔਰ ਉਹਦਾ ਇਹ ਸਿੱਟਾ ਆ ਕਿ ਅੱਜ ਉਹ ਜਿਹੜਾ ਆ ਮਤਲਬ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਜਾ ਰਿਹਾ। ਔਰ ਇਹਦੇ ਵਿੱਚੋਂ ਮਲਟੀ ਕਿਸਮ ਦੇ ਲਾਭ ਨੇ, ਜਿੱਥੇ ਇਸ dam ਦੇ ਬਣਨ ਦੇ ਨਾਲ ਇਸ ਇਲਾਕੇ ਨੂੰ ਲਗਭਗ 5000 ਏਕੜ ਜ਼ਮੀਨ ਨੂੰ ਤਿੰਨ ਛੋਟੀਆਂ-ਛੋਟੀਆਂ ਨਹਿਰਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਉਹਨਾਂ ਦੇ ਨਾਲ ਸਿੰਚਾਈ ਹੋਣੀ ਹੈ। ਇਹ ਕੰਢੀ ਦਾ ਇਲਾਕਾ ਔਰ ਬਹੁਤ ਵੱਡਾ, ਇਹਨਾਂ ਨੂੰ ਸਿੰਚਾਈ ਦਾ ਲਾਭ ਵੀ ਹੋਏਗਾ। ਔਰ ਇਹ ਪਾਣੀ ਜਿਹਦੇ ਅੰਦਰ ਵੱਡੇ ਮਿਨਰਲ ਨੇ, ਜਿਹੜਾ ਪਹਾੜਾਂ 'ਚੋਂ ਡੈਮਾਂ ਦੇ ਰਾਹੀਂ ਪਾਣੀ ਖੇਤਾਂ ਨੂੰ ਜਾਂਦਾ, ਇਹਦਾ ਉਹ ਵੀ ਇੱਕ ਖੇਤੀਬਾੜੀ ਨੂੰ ਲਾਭ ਹੈਗਾ। ਤੇ ਨਾਲ ਦੀ ਨਾਲ ਇਹਦੇ ਚਾਲੂ ਹੋਣ ਦੇ ਨਾਲ ਇਹ ਕਿਉਂਕਿ 206 ਮੈਗਾਵਾਟ ਦਾ, ਇਹ 206 ਮੈਗਾਵਾਟ ਦਾ ਚਾਲੂ ਹੋਣ ਦੇ ਨਾਲ ਜਿਹੜੇ ਉੱਪਰ ਚਾਰ ਟਰਬਾਈਨ ਨੇ, ਜਿਹਨਾਂ 'ਚ ਦੋ ਚੱਲਦੇ ਆ ਤੇ ਦੋ ਹਮੇਸ਼ਾ ਹੀ ਬੰਦ ਰਹਿੰਦੇ ਆ, ਤੁਸੀਂ ਸਾਰੇ ਜਾਣਦੇ ਹੋ, ਉਹ ਵੀ ਚਾਰੇ ਮੂਵਮੈਂਟ 'ਚ ਆ ਜਾਣਗੇ। ਸੋ ਪ੍ਰੋਡਕਸ਼ਨ ਵੀ ਵਧੇਗੀ, ਪੰਜਾਬ ਕੋਲ ਵਾਧੂ ਮੈਂ ਸਮਝਦਾ ਵੀ ਬਿਜਲੀ ਹੋਏਗੀ। ਸੋ ਇਹਦੇ ਨਾਲ ਜਿਹੜਾ ਆ ਸਾਨੂੰ ਆਰਥਿਕ ਲਾਭ ਵੀ ਪੰਜਾਬ ਨੂੰ ਹੋਏਗਾ। ਸੋ ਮੇਰੇ ਵੱਲੋਂ, ਮੇਰੇ ਜ਼ਿਲ੍ਹਾ ਵਾਸੀਆਂ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਸਾਡੇ ਕੈਬਨਿਟ ਕਲੀਗ ਵਰਿੰਦਰ ਜੀ ਦਾ ਜਿੱਥੇ ਜੀ ਆਇਆਂ ਕਹਿੰਦੇ ਆ, ਉੱਥੇ ਇਹਨਾਂ ਦਾ ਸ਼ੁਕਰੀਆ ਵੀ ਇਹਨਾਂ ਨੇ ਬਹੁਤ ਨਿੱਜੀ ਦਖਲ ਦੇ ਕੇ ਇਹਨੂੰ ਟਾਈਮ ਸਿਰ ਬੜਾ ਫਾਸਟ ਢੰਗ ਨਾਲ ਇਹਨੂੰ ਜਿਹੜਾ ਆ ਉਹ ਪੂਰਾ ਕੀਤਾ। ਸੋ ਇਹਦੇ ਮਲਟੀ ਕਿਸਮ ਦੇ ਲਾਭ ਜਿਹੜੇ ਆ ਸਾਡੇ ਇਲਾਕੇ ਨੂੰ ਵੀ ਮਿਲਣੇ ਆ, ਪੰਜਾਬ ਨੂੰ ਵੀ ਮਿਲਣੇ ਆ। ਸੋ ਮੈਂ ਫਿਰ ਦੁਬਾਰਾ ਇਸ ਇਤਿਹਾਸਕ ਦਿਨ ਦੇ ਉੱਤੇ ਜਿਹੜਾ ਸਾਨੂੰ ਅੱਜ dam ਸਮਰਪਿਤ ਕੀਤਾ ਜਾ ਰਿਹਾ, ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਔਰ ਇਸੇ ਤਰ੍ਹਾਂ ਹੋਰ pathankot ਨੂੰ ਮੇਜਰ ਜਿਹੜੇ ਉਹ ਤੋਹਫੇ ਦਿੰਦੇ ਰਹਿਣਗੇ।
ਮੰਤਰੀ ਸਾਹਿਬ, ਇੱਕ ਨਾ ਪਾਕਿਸਤਾਨ ਨੂੰ ਪਾਣੀ ਜਾਂਦਾ ਜਦੋਂ ਵੀ ਮਤਲਬ ਹੁੰਦਾ, ਠੀਕ ਹੈ, ਉਹਨੂੰ ਰੋਕਣ ਦੇ ਲਈ ਕੀ ਪ੍ਰਯਾਸ ਹੈ?
ਓਵਰਫਲੋ ਹੋ ਗਿਆ, ਉਹਨੂੰ ਵੀ ਰੋਕ ਲੱਗੀ।
ਨਹੀਂ, ਦੇਖੋ, ਪਾਕਿਸਤਾਨ ਨੂੰ ਪਾਣੀ ਕਾਫੀ ਘੱਟ ਜਾਂਦਾ। ਤੁਸੀਂ ਦੇਖਿਆ ਹੁਣ ਆਪਾਂ ਇੱਥੇ ਰਹਿੰਦੇ ਹਾਂ, ਮਤਲਬ ਕੀ ਕਹਿੰਦੇ ਆ 24 ਘੰਟੇ। ਸੋ ਜਿਹੜਾ ਉੱਥੇ ਆਪਣਾ ਸ਼ਾਹਪੁਰ ਕੰਡੀ dam ਤੋਂ ਥੱਲੇ ਜਿਹੜੇ ਬਣ ਰਹੇ ਨੇ ਆਪਣੇ ਪਾਵਰ ਹਾਊਸ, ਉਹਨਾਂ 'ਚ ਪਾਣੀ ਡਿਵਰਟ ਕੀਤਾ ਜਾ ਰਿਹਾ। ਸੋ ਇਹਦੇ ਨਾਲ ਜਿਹੜਾ ਸਾਡਾ ਕਨਾਲ ਸਿਸਟਮ ਅੱਗੇ ਵੀ ਜਿਹੜਾ ਮਾੜਾ ਮੋਟਾ ਵੀ ਜਾਂਦਾ ਸੀਗਾ, ਕਿਉਂਕਿ ਕਈ ਵਾਰੀ ਸਬਸਟੀਚਿਊਟ ਨਹੀਂ ਆਪਣੇ ਕੋਲ ਹੁੰਦਾ। ਸੋ ਜਿੱਦਾਂ ਕਸ਼ਮੀਰ ਕਨਾਲ ਆ, ਉਹਦੇ ਰਾਹੀਂ ਪੰਜਾਬ ਨੂੰ ਪਾਣੀ ਮਿਲਦਾ, ਪਰ ਕਿਉਂਕਿ J&K 'ਚ ਕੁਝ ਟੁੱਟਿਆ ਉਹ, ਸੋ ਕਈ ਤਰ੍ਹਾਂ ਦੇ ਮਤਲਬ ਪ੍ਰੋਬਲਮ ਹੋਣ ਦੇ ਬਾਵਜੂਦ, ਸੋ ਮੈਂ ਸਮਝਦਾ ਵੀ ਹੁਣ ਪਾਣੀ ਵੀ ਜਿਹੜਾ ਆ ਉਹ 100% ਯੂਟਿਲਾਈਜ਼ ਕੀਤਾ ਜਾਵੇਗਾ ਔਰ ਇਹਦੇ ਲਈ ਬਹੁਤ ਵੱਡਾ ਮਤਲਬ ਜਿਹੜਾ ਇਲਾਕੇ ਵਾਸੀਆਂ ਨੂੰ ਫਾਇਦਾ ਵੀ।